ਸਗੋਂ ਉਹ ਖਤਰਾ ਲੱਗੂ ਬੜਾ ਗੱਡੀ ਜੀ ਆਰੇ ਹਾਲ ਹਾਲ ਵੀਡੀਓ ਨਾ ਬਰਾ ਬੜਾ ਜੀ ਵਾਜ ਤੇ ਸਾਹ ਸਾਹ ਵਾਜ ਜੀ ਦਿੱਫਤੇ ਆ ਭੈਣ ਵਿਚਾਰੀ ਸੰਦ ਦੇ ਵੀ ਕਾਲੇ ਲੱਗੇ ਚਲੀ ਗਈ ਜੀ ਅਪਾਇਨਾਂ ਸੰਗਵਾਰ ਬੀਜੀ ਮੇਰਾ ਨਾਮ ਆ ਦਿਲਪ੍ਰੀਤ ਸਾਭੀ ਜੀ ਮੈਂ ਸਰਬਾਤ ਦਾ ਭਲਾ ਵੈਲਫੇਅਰ ਸੁਸਾਇਟੀ ਦੇ ਸੇਵਾਕਾਰ ਵਿੱਚ ਸੇਵਾ ਕਰਦਾ ਜੀ ਤੇ ਹਨ तकरीबन 3 ਸਾਲ ਉਥੇ ਹੋ ਗਿਆ ਸੇਵਾ ਕਰਦੇ ਬਚਿੱਤ ਸਿੰਘ ਮੁੱਖ ਸੇਵਾਦਾਰ ਬਚਿੱਤ ਸਿੰਘ ਭਜੀ ਕੋਲ ਦੀ ਜਿੱਤੇ ਆਪਾਂ ਨਾ ਸਵੇਰੇ ਬੱਚੇ ਸਕੂਲ ਛੱਡਣ ਗਏ ਸੀ ਸਵਾਮੀ ਉਹ ਵੇਖਨ ਦਾ ਸਕੂਲ ਤੇ ਉਥੇ ਨਾ ਭਜੀ ਬਾਰ ਬਹੁਤ ਜ਼ਿਆਦਾ ਇਕੱਠ ਹੋਇਆ ਸੀ ਲੋਕਾਂ ਦਾ ਤੇ ਆਪਾਂ ਲਾਗੋ ਨੰਗਰੇ ਸੀ ਆਪਾਂ ਵੇਖਿਆ ਤੇ ਇੱਕ ਭੈਣ ਸੀ ਭਜੀ ਉਹਦੀ ਰੋਡ ਤੇ ਸਕੂਲ ਦੇ ਕਾਂਦਰੇ ਨਾਲ ਹੀ ਡਿਲੀਵਰੀ ਹੋ ਰਹੀ ਸੀ ਤੇ ਬਲੱਡ ਬਹੁਤ ਹੀ ਜ਼ਿਆਦਾ ਡੁੱਲਿਆ ਸੀ ਭਜੀ ਉਥੇ ਆਪਾਂ ਉਹ ਭੈਣ ਨੂੰ ਤੁਰੰਤ ਆਪਣੀ ਗੱਡੀ ਵਿੱਚ ਬਿਠਾ ਲਿਆ ਤੇ ਆਪਾਂ ਉਸੇ ਟਾਈਮ ਸਿੰਘੋ ਵਾਲੋ ਬੱਬਰੀ ਹਸਪੀਟਲ ਸੋਰੀ ਬੱਬੀ ਹਸਪੀਟਲ ਲੈ ਕੇ ਆਏ ਆਂ ਤੇ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਉਹ ਭੈਣ ਵੀ ਬਿਲਕੁਲ ਠੀਕ ਆ ਉਹ ਭੈਣ ਇੱਕ ਪੁੱਤ ਨੂੰ ਜਨਮ ਦਿੱਤਾ ਵਾ ਤੇ ਪੁੱਤ ਥੋੜਾ ਸੀਰੀਅਸ ਆ ਤੇ ਉਹਨਾਂ ਨੇ ਨਾ ਆਪਾਂ ਜੀ ਬੀਬੀ ਨਾਨਕੇ ਹਸਪੀਟਲ ਆਫਰ ਕੀਤਾ ਵਾ ਆਪਾਂ ਐਂਬੂਲੈਂਸ ਨੂੰ ਫੋਨ ਕੀਤਾ ਵਾ ਐਂਬੂਲੈਂਸ ਆ ਰਹੀ ਆ ਉਹਨਾਂ ਨੂੰ ਆਪਾਂ ਬੀਬੀ ਨਾਨਕੇ ਹਸਪੀਟਲ ਪਹੁੰਚਾ ਰਹੇ ਹਾਂ ਪੱਜੀਆਣਾ ਫਰੋਜਪੁਰ ਚੱਦਰਾਂ ਵਗੈਰਾ ਦਾ ਕੰਮ ਕਰਦੇ ਆ ਜੀ ਆਪਾਂ ਇਹਨਾਂ ਨੂੰ ਪੁੱਛਿਆ ਤੇ ਆ ਸਵੇਰੇ ਮੋਟਰਸਾਈਕਲ ਤੇ ਹਸਪੀਟਲ ਡਾਕਟਰ ਕੋ ਕਿਹਦੇ ਮੋਟਰ ਹਸਪੀਟਲ ਲੈ ਕੇ ਗਏ ਸੀ ਆਪਾਂ ਇਹਨਾਂ ਨੂੰ ਪੁੱਛਿਆ ਵਾ ਤੇ ਉਹ ਕਹਿੰਦੇ ਵੀ ਸਾਨੂੰ ਡਾਕਟਰ ਕਹਿੰਦੇ ਵੀ ਅੱਜ ਹੀ ਡਿਲੀਵਰੀ ਹੋਣੀ ਹੈ ਇਹਦੀ ਤੇ ਆ ਆਪਣੀ ਮਰਜ਼ੀ ਨਾਲ ਸ਼ਾਇਦ ਆਪਣੇ ਘਰ ਲੈ ਆਂਦੇ ਲਿਆ ਕੇ ਆਂਦੇ ਪਏ ਸੀ ਤੇ ਉੱਥੇ ਰੋਡ ਦੇ ਉੱਪਰ ਹੀ ਭਈ ਇਹਨਾਂ ਦੇ ਉੱਤੇ ਹਾਲਾਤ ਬਹੁਤ ਜ਼ਿਆਦਾ ਮਾੜੇ ਆ ਆਪਾਂ ਉਸੇ ਟਾਈਮ ਨੂੰ ਗੱਡੀ ਵਿੱਚ ਬਿਠਾ ਲੈ ਤੇ ਆਪਾਂ ਇੱਥੇ ਲੈ ਆਏ ਪਈ ਆ ਜਿਹੜੀ ਸਾਰੀ ਘਟਨਾ ਵਾ ਦੀਨਾ ਨਗਰ ਬੱਸ ਸਟੈਂਡ ਦੇ ਬੈਕ ਸਾਈਡ ਸਵਾਮੀ ਵਿਵੇਕ ਉਹਨਾਂ ਦਾ ਸਕੂਲ ਦੇ ਪਿੱਛੇ ਭਾਜੀ ਇੱਥੇ ਆ ਸਾਰੀ ਘਟਨਾ ਹੋਈ ਹੈ ਜੀ ਕੰਨੀ ਨਾਮ ਹੈ ਮੇਰਾ ਜੀ ਤੇ ਅਸੀਂ ਉਹਨਾਂ ਵਜਨ ਚੱਕ ਲਿਆ ਸੀਗਾ ਜਿਆਦਾ ਤੇ ਉਹਦੇ ਕਰਕੇ ਸੀ ਨਰਸੀ ਸਾਡੇ ਬੋਲ ਪੇ ਸਿੱਧੇ ਆਪਣੇ ਚ ਬੋਲ ਤੇ ਉਹਦੇ ਕਰਕੇ ਨਾ ਸਮਾਨ ਚੱਕ ਕੇ ਉਧਰ ਲੈ ਬੰਨੇ ਝੁਕੀ ਲਾ ਲਾ ਪਏ ਅੱਛਾ ਤੇ ਉਹਦੇ ਝੁਕੀ ਦਾ ਸਮਾਨ ਚੱਕ ਲਿਆ ਉਹਨੇ ਵਜਨ ਸਿਰ ਤੇ ਉਹਦੇ ਕਰਕੇ ਉਹਦੇ ਦਰਦ ਹੋ ਲਾ ਪਏ ਤੇ ਸਵੇਰੇ ਸੋਭਾ ਲੈ ਗਏ ਉਹਨੂੰ ਨਕਸ ਤੇ ਉਹਨੇ ਕਹਿੰਦਾ ਕੇਸ ਹੋਇਆ ਨਾ ਕਹਿੰਦੇ ਨਾ ਕਹਿੰਦੇ ਇਹਨੂੰ ਲੈ ਜਾਓ ਹਸਪੀਟਲ ਫਿਰ ਤੇ ਫਿਰ ਆਹ ਰਾਹ ਦੇ ਵਿੱਚ ਹੋ ਗਿਆ ਕੇਸ ਰਸਤੇ 'ਚ ਕਿੱਥੇ ਗਏ ਆਪਣੇ ਦਿਨਾਂ ਨਗਰ ਨਹੀਂ ਮੰਦਰ ਜਿੱਥੇ ਆਡਾ ਬੱਸ ਬੱਸ ਸਟੈਂਡ ਹੈ ਬੱਸ ਸਟੈਂਡ ਦੀ ਜਿਹੜੀ ਗਲੀ ਹੈ ਮੰਦਰ ਵਾਲੀ ਉੱਥੇ ਗਏ ਸਰਦਾਰ ਜੀ ਲੈ ਗਏ ਸਾਨੂੰ ਬਾਹਰ ਉਹ ਗੱਡੀ ਵਾਲੇ ਸਰਦਾਰ ਨਹੀਂ ਪੱਗਾਂ ਵਾਲੇ ਉਹ ਲੈ ਗਏ ਵਿਚਾਰੇ ਉਹਨਾਂ ਨੇ ਚੱਕਿਆ ਸੀ ਉਹਨਾਂ ਨੇ ਹਲਤ ਕੀਤੀ ਸਾਡੀ ਮੋਟਰਸਾਈਕਲ ਦੇ ਸੀਗੇ ਅੱਛਾ ਤੇ ਮੋਟਰਸਾਈਕਲ ਤੇ ਰਾਹ 'ਚ ਹੀ ਹੋ ਗਿਆ ਕੇਸ ਚਾਦਰਾਂ ਜੁਦਰਾ ਕੰਮ ਕਰਨਾ ਆਇਆ ਸੀ ਇੱਥੇ ਅੱਛਾ ਤੇ ਇੱਥੇ así por la pese